ਪਾਣੀ ਹੈ ਹੀ ਨਹੀਂਗਾ, ਪੰਜਾਬ ਵਾਲੇ ਦਿੰਦੇ ਨਹੀਂ ਜੀ, ਪਾਣੀ ਉਧਰੋਂ ਆਉਂਦਾ ਹੀ ਨਹੀਂਗਾ। ਅਸੀਂ ਕਰੀਏ ਤਾਂ ਕਰੀਏ ਕੀ? ਸਾਡੇ ਕੋਲੇ ਵੱਸ ਦੀ ਗੱਲ ਨਹੀਂ। ਸਾਡੇ ਇੱਥੇ ਜੇ ਠੇਕੇ ਲੈ ਲੈਂਦਾ, ਉਹ ਉਹ ਲੈਂਦਾ, ਰੱਸਾ ਚੱਕੀ ਰੱਖਦਾ ਠੇਕੇ ਲੈ ਕੇ ਬੰਦਾ, ਵੀ ਰੱਸੇ ਨਾਲ ਦੇ ਨਾਲ ਠੇਕੇ ਦੇ ਨਾਲ ਨਾਲ ਰੱਸਾ ਮਿਲਦਾ ਇੱਥੇ। ਹੋਰ ਜੀ ਆਪਣੇ ਪਾਣੀ ਹੈ ਨਹੀਂ ਜੀ, ਆ ਪਾਣੀ ਹੈ ਨਹੀਂਗਾ, ਜੇ ਕਰੀਏ ਕੀ ਅਸੀਂ ਜੀ? ਪਾਣੀ ਬਿਨਾਂ ਆਪੀ ਪੱਕ ਜਾਣੀ ਫਸਲ, ਪਾਣੀ ਆਣਾ ਨਹੀਂ, ਇੱਕ ਪਾਣੀ ਲਾ ਕੇ ਤੇ ਪੱਕੋ ਇੱਥੇ ਸਿੱਟੇ ਕੱਢੀ ਜਾਂਦੀ ਹੈ ਕਣਕ। ਆਹ ਜੌਂ ਵੇਖ ਲਓ ਜੀ, ਸਾਡੇ ਤਾਂ ਨਹੀਂ ਕੁਛ ਵੀ ਨਹੀਂ ਹੁੰਦਾ। ਇਹ ਤਾਂ ਬਹੁਤ ਮਜਬੂਰੀ 'ਚ ਜ਼ਿੰਦਗੀ ਕੱਟ ਰਹੇ ਹਾਂ ਔਰ ਇੱਥੇ ਕੁਛ ਨਹੀਂਗਾ।
ਇਹ ਰਾਜਸਥਾਨ ਦਾ ਟਿਊਬਵੈੱਲ ਹੈ। ਹਾਂਜੀ।
ਤਾਂ ਕਿਹੜੀ ਕਿਹੜੀ ਫਸਲ ਮੁੱਖ ਹੈ ਜਿਹੜੀ ਆਰਾਮ ਨਾਲ ਹੋ ਜਾਂਦੀ? ਤੇ ਜਿਹੜੇ ਕਦੀ ਮੈਂ ਟਿਊਬਵੈੱਲ ਦੇਖਿਆ ਲੱਗੇ ਕਈ, ਉਹ ਫਿਰ ਉਹ ਕਿੱਦਾਂ ਉਹ?
ਉਹ ਉਹ ਐਵੇਂ ਬਸ ਟਾਈਮ ਪਾਸ ਆ।
ਨੇ ਕਣਕ ਵੇਖੋ, ਆਹ ਤਾਂ ਡੈਮ ਇਹਨਾਂ ਦੇ ਕੋਲ ਹੈਗਾ, ਉਹ ਜਿਹਦੇ ਕੋਲ ਨਹੀਂਗਾ ਉਹਦੇ ਕੋਲ ਕੁਛ ਨਹੀਂਗਾ।
ਅੱਛਾ, ਇੱਥੇ ਰਾਜਸਥਾਨ ਦੇ ਵਿੱਚ ਡੈਮ ਜਿਹੜਾ ਤਲਾਬ ਬਣਾਉਣਾ ਜ਼ਰੂਰੀ ਹੈ ਕਿਉਂਕਿ ਪਾਣੀ ਜਮ੍ਹਾਂ ਕਰਕੇ ਰੱਖਣਾ ਪੈਂਦਾ ਵਾ।
ਛੋਟਾ
ਜਿਹੜਾ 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 ਜ- ਜਿਹੜੇ ਜ਼ਿਮੀਂਦਾਰ ਨੇ ਤਲਾਬ ਬਣਾ ਲਿਆ, ਡੈਮ ਬਣਾ ਲਿਆ ਛੋਟਾ ਜਿਹਾ, ਪਾਣੀ ਜਮ੍ਹਾਂ ਕਰ ਲਿਆ, ਉਹਦੀ ਖੇਤੀ ਬਚੂਗੀ।
ਉਹ ਤਾਂ ਬਾਈ ਜੀ, ਉਹ ਤਾਂ ਬਾਜੀ ਬਚੂਗੀ, ਉਹਦੀ ਖੇਤੀ ਵੱਧਦੀ ਜੀ। ਹੁਣ ਆਹ ਦੇਖੋ, ਇਹਨਾਂ ਕੋਲ ਸ- ਡੇਢ ਮਰਬਾ ਹੈ ਤਾਂ ਇਹਨਾਂ ਕੀ ਪਾਲੀ ਜਾਂਦੇ ਆ, ਮਰਬਾ ਹੀ ਮਸਾਂ ਪਲਦਾ ਇਹਨਾਂ ਦਾ, ਡੇਢ ਮਰਬਾ ਜ਼ਮੀਨ ਹੈ ਇਹਨਾਂ ਕੋਲ ਦਾ ਇੱਥੇ ਹੋਰ ਕੋਈ ਦਿੱਕਤ ਨਹੀਂ। ਪਾਣੀ ਆ ਦੇਖੋ ਜੀ, ਆ ਅੱਜ ਆਇਆ ਡੇਢ ਮਹੀਨੇ ਬਾਅਦ, ਡਿੱਗੀ ਚੱਕੀ ਜਾਂਦੇ ਆ ਤਾਂ ਲਾਈ ਜਾਂਦੇ ਆ। ਡੈਮ ਛੋਟਾ ਜਿਹਾ ਭਰਿਆ ਸੀ ਤਾਂ ਕਰਕੇ ਲਾਈ ਜਾਂਦੇ ਆ। ਔਰ ਬਾਈ ਜੀ ਇੱਥੇ ਇੱਥੇ ਸਭ ਬਾਜਰਾ ਬੀਜ ਸਕਦੇ ਆ ਔਰ ਨਰਮਾ ਤਾਂ ਗੱਲ ਹੀ ਨਹੀਂ, ਨਰਮਾ ਤਾਂ ਕਣਕ ਨਹੀਂ ਹੁੰਦੀ ਇੱਥੇ, ਜਾਂ ਛੋਲੇ ਬੀਜ ਲਓ ਕਿ ਬਰਾਨੀ ਖੇਤੀ ਹੁੰਦੀ ਹੈ ਤੇ ਫਸਲ ਹੈ ਨਹੀਂ ਬਿਲਕੁਲ ਹੀ।
ਹੂੰ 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 ਤੇ ਕਿੰਨੀਆਂ ਕੁ ਫਸਲਾਂ ਹੁੰਦੀਆਂ, ਮਤਲਬ ਤੁਸੀਂ ਕਰਦੇ ਹੋ ਕੰਮ ਜ਼ਮੀਨ 'ਚ ਵੀ ਇੱਥੇ?
ਬਾਰਾਂ ਮਹੀਨਿਆਂ 'ਚ ਦੋ ਵਾਰੀ।
ਦੋ ਵਾਰੀ। ਮੇਜਰ ਜਿਹੜੀ ਆਪਾਂ ਮੋਟੀ ਮੋਟੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਫਸਲ ਮੁੱਖ ਹੈ ਜਿਹੜੀ ਆਰਾਮ ਨਾਲ ਹੋ ਜਾਂਦੀ ਹੈ?
ਆਰਾਮ ਨਾਲ ਕਣਕ, ਜੌਂ, ਇਹ ਮੰਨ ਲਓ ਇੱਥੇ ਕਾਇਦੇ ਕਾਨੂੰਨ 'ਚ ਆ ਵੀ ਇਹ ਸਹੀ ਰਹਿੰਦੇ ਆ।
ਹੂੰ ਸਹੀ ਦੀ ਰਹਿੰਦੇ ਆ।
ਉਹ ਤੋਂ ਬਾਅਦ ਹੁਣ ਬਾਜਰਾ ਬੂਜਰਾ ਬੀਜਣ ਲੱਗ ਗਏ, ਨਰਮੇ 'ਚ ਨੁਕਸਾਨ।
ਸਰੋਂ ਵਗੈਰਾ, ਨਰਮਾ ਵੀ ਆ, ਨਰਮੇ 'ਚ ਨੁਕਸਾਨ ਆ।
ਹਾਂ, ਸਰੋਂ ਬੀਜਦੇ ਆ ਨਰਮੇ 'ਚ, ਨਰਮੇ 'ਚ ਨੁਕਸਾਨ ਆ। ਹਾਂ,
ਤੇ ਅ, ਝੋਨਾ ਤਾਂ ਨਹੀਂ ਲੱਗਦਾ ਇੱਥੇ?
ਝੋਨਾ ਨਹੀਂ ਲੱਗਦਾ ਨਾ, ਜਮਾਂ ਨਹੀਂ।
ਹਨਾ, ਜੀਰੀ ਨਹੀਂ ਲੱਗਦੀ। ਮਰ ਰੇਤਲੀ ਜ਼ਮੀਨ ਆ?
ਰੇਤਲੀ ਜ਼ਮੀਨ ਬੱਤਰ ਆ, ਬੱਤਰ ਆ, ਰੇਤਲੀ ਵੀ ਨਹੀਂ ਗੀ, ਬੱਤਰ ਆ।
ਹੂੰ ਬੱਤਰ ਆ। ਪਾਣੀ ਦੀ ਕਿੰਨੀ ਕੁ ਸਮੱਸਿਆ?
ਸਮੱਸਿਆ ਹੈ ਹੀ, ਪਾਣੀ ਆਉਂਦਾ ਨਹੀਂ। ਹੁਣ ਮਸਾਂ ਦੋ ਚਾਰ ਵਾਰੀਆਂ 'ਚ ਡੈਮ 'ਚ ਇਕੱਠਾ ਕੀਤਾ, ਹੁਣ ਲਾਇਆ।
ਹੂੰ ਅੱਛਾ, ਹੁਣ ਲਾਇਆ।
ਹਾਂ, ਡੇਢ ਮਹੀਨੇ ਤੋਂ ਕਣਕ ਨੂੰ ਪਹਿਲਾਂ ਦੂਸਰਾ ਪਾਣੀ ਮਿਲਿਆ,
ਮਤਲਬ ਅ, ਪਹਿਲਾਂ ਜਿੱਦਾਂ ਡੇਢ ਮਹੀਨੇ ਬਾਅਦ ਪਾਣੀ ਮਿਲਿਆ ਕਣਕ ਨੂੰ, ਪਹਿਲਾਂ ਦੂਸਰਾ ਪਾਣੀ ਮਿਲਿਆ।
ਦੂਸਰਾ। ਹਾਂ,
ਤੇ ਅ, ਪਾਣੀ ਮਤਲਬ ਜਿਹੜਾ ਨਹਿਰ ਆਉਂਦੀ ਆ ਪੰਜਾਬ ਤੋਂ ਆਉਂਦੀ, ਫਿਰ ਉਸੇ ਦਾ ਹੀ ਮ- ਕਰਕੇ ਆਪਾਂ ਖੇਤੀ ਕਰਦੇ ਹਾਂ, ਉਸੇ ਸਿਰ ਤੇ ਹੀ ਖੇਤੀ ਹੁੰਦੀ ਸਾਰੀ।
ਪੰਜਾਬ ਤੋਂ ਆਉਂਦੀ ਹੈ। ਹਾਂ ਹਾਂ ਹਾਂ, ਉਸੇ ਤੋਂ ਹੌਲੀ ਹੌਲੀ ਮਿਲਦਾ ਰਹਿੰਦਾ।
ਹੂੰ
ਹੁਣ ਆਇਆ ਇੱਕੀਆਂ ਦਿਨਾਂ ਤੋਂ ਪਾਣੀ ਆਇਆ, ਵੀਰਵਾਰ ਨੂੰ ਲੱਗੂਗਾ ਇੱਕੀ ਦਿਨ ਬਾਅਦ।
ਇੱਕੀ ਦਿਨ ਬਾਅਦ।
ਆਹ ਤਾਂ ਅਸੀਂ ਡੈਮ ਦੇ ਵਿੱਚ ਆਪਦਾ ਇਕੱਠਾ ਕਰੀ ਬੈਠੇ ਉਹ ਆ।
ਅੱਛਾ।
ਅੱਛਾ, ਜਿਹੜਾ ਪਾਣੀ ਜਿੱਦਾਂ ਹੁਣ ਪਾਣੀ ਤੁਸੀਂ ਸ- ਅ, ਝੋਨੇ ਅੱਛਾ, ਕਣਕ ਨੂੰ ਲਾ ਰਹੇ ਹੋ, ਤਾਂ ਜਿੱਦਾਂ ਆਪਾਂ ਕਹਿੰਦੇ ਵੀ ਜਦੋਂ ਫਸਲ ਨਹੀਂ ਬੀਜੀ ਆਪਾਂ ਹਨਾ, ਤਾਂ ਫਿਰ ਜਿਹੜਾ ਪਾਣੀ ਖੇ- ਨਹਿਰ ਨੂੰ ਆਉਂਦਾ, ਜਦੋਂ ਆਪਣੀ ਵਾਰੀ ਆ ਗਈ ਤਾਂ ਫਿਰ ਉਹ ਪਾਣੀ ਆਪਾਂ ਡੈਮ 'ਚ ਰੱਖ ਲੈਂਦੇ, ਆਪਾਂ ਆਪਾਂ ਤਲਾਬ 'ਚ ਪਾ ਲੈਂਦੇ ਹਨਾ, ਸਟਾਕ ਕਰ ਲੈਂਦੇ।
ਡੈਮ 'ਚ ਰੱਖ ਸਟਾਕ ਸਟਾਕ ਰੱਖ। ਹਾਂ।
ਤੇ ਟਿਊਬਵੈੱਲ ਵਗੈਰਾ ਇੱਥੇ ਲੱਗ ਸਕਦੇ ਆ ਜਾਂ ਪਾਣੀ ਹੈ ਨਹੀਂ?
ਟਿਊਬਵੈੱਲ ਗੰਦਾ ਪਾਣੀ ਆ ਥੱਲੇ।
ਅੱਛਾ, ਵੰਡ ਦਾ ਪਾਣੀ ਸਹੀ ਨਹੀਂ ਆਉਂਦਾ।
ਹਾਂ, ਗੰਦਾ, ਖਾਰਾ, ਕੌੜਾ।
ਹੂੰ, ਖਾਰਾ ਵਾ। ਹੂੰ, ਤੇ ਜਿਹੜੇ ਕਦੀ ਮੈਂ ਟਿਊਬਵੈੱਲ ਦੇਖਿਆ ਲੱਗੇ ਕਈ, ਉਹ ਫਿਰ ਉਹ ਕਿੱਦਾਂ ਉਹ
ਉਹ ਉਹ ਐਵੇਂ ਬਸ ਟਾਈਮ ਪਾਸ ਆ।
ਟਾਈਮ ਪਾਸ ਆ, ਮਤਲਬ ਪਾਣੀ ਮਿਕਸ ਕਰਦੇ ਹੋਣਗੇ ਫਿਰ।
ਹਾਂ, ਮਿਕਸ ਕੀਤਾ, ਮਿਕਸ ਕਰਕੇ ਲਾ ਰਿਹਾ ਨਾ ਹੁਣ। ਕੱਲ੍ਹ ਸਾਰਾ ਦਿਨ ਚੱਲਦਾ ਸੀਗਾ, ਕੁਛ ਨਹਿਰ ਦਾ ਵਿੱਚ ਸੱਤ ਘੰਟੇ ਅਤੇ ਸੱਤ ਘੰਟੇ ਉਹ ਟਿਊਬਵੈੱਲ ਦਾ ਇਕੱਠਾ ਕਰਕੇ ਉੱਥੇ ਡੈਮ 'ਚ ਇਕੱਠਾ ਕਰਕੇ ਫਿਰ ਲਿਆ ਕੇ ਇੱਥੇ ਲਾਇਆ।
ਅੱਛਾ, ਹਾਂ। ਹੂੰ ਹੂੰ। ਤੇ ਜਿਹੜੀ ਹੁਣ ਆਪਾਂ ਫਸਲ ਬੀਜੀ ਆ, ਇਹ ਜੌਂ ਆ?
ਫਿਰ ਇਹ ਜੌਂ ਆ, ਆਹ ਕਣਕ ਆ।
ਜੌਂ, ਇਹ ਕਣਕ ਹੈ ਤੇ ਇਹ ਜੌਂ ਆ। ਤੇ ਇਹ ਫਿਰ ਇਹ ਇਹ ਜਿਹੜੀ ਪ- ਕਣਕ ਹੈ ਪੰਜਾਬ ਤੋਂ ਪਹਿਲਾਂ ਪੱਕਦੀ ਹੈ ਜਾਂ ਨਾਲ ਨਾਲ ਹੀ ਪੱਕਦੀ ਕਿਤੇ?
ਨਹੀਂ, ਇਹ ਪੰਦਰਾਂ ਕੁ ਦਿਨ ਪਹਿਲਾਂ ਨਿਕਲ ਜਾਂਦੀ ਕਈ ਵਾਰੀ, ਉਹ ਉਹ ਕੱਢ ਕੇ ਇੱਥੇ ਆ ਜਾਂਦੇ ਕਈ ਵਾਰੀ ਵੀ ਦ- ਮੌਸਮ 'ਤੇ ਆ।
ਮੌਸਮ ਕਰਕੇ। ਠੀਕ ਹੈ, ਮੌਸਮ ਤੇ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੋ?
ਠੀਕ ਆ ਬਾਈ ਜੀ। ਹੋਰ ਹਾਂਜੀ, ਸਾਰੀ ਸ- ਵਧੀਆ ਹੈ ਜੀ ਭਾਜੀ। ਪਾਣੀ ਦੀ ਤਾਂ ਭਾਜੀ ਨਾ ਹੀ ਪੁੱਛੋ ਗੱਲ ਇਹ, ਆਪਣੇ ਪਾਣੀ ਹੈ ਨਹੀਂ ਜੀ। ਆ ਪਾਣੀ ਹੈ ਨਹੀਂਗਾ ਤੇ ਕਰੀਏ ਕੀ ਅਸੀਂ ਜੀ? ਪਾਣੀ ਬਿਨਾਂ ਆਪੇ ਪੱਕ ਜਾਣੀ ਫਸਲ। ਪਾਣੀ ਆਣਾ ਨਹੀਂ, ਇੱਕ ਪਾਣੀ ਲਾ ਕੇ ਤੇ ਪੱਕੋ ਇੱਥੇ ਸਿੱਟੇ ਕੱਢੀ ਜਾਂਦੀ ਹੈ ਕਣਕ। ਆਹ ਜੋਂ ਵੇਖ ਲਓ ਜੀ, ਸਾਡੇ ਤੇ ਨਹੀਂ ਕੁਛ ਵੀ ਨਹੀਂ ਹੁੰਦਾ। ਇਹ ਤਾਂ ਬਹੁਤ ਮਜਬੂਰੀ 'ਚ ਜ਼ਿੰਦਗੀ ਕੱਟ ਰਹੇ ਹਾਂ ਔਰ ਇੱਥੇ ਕੁਛ ਨਹੀਂਗਾ, ਪਾਣੀ ਹੈ ਹੀ ਨਹੀਂਗਾ।
ਹਾਂ ਹਾਂ।
ਪੰਜਾਬ ਵਾਲੇ ਦਿੰਦੇ ਨਹੀਂ ਜੀ ਪਾਣੀ, ਉਧਰੋਂ ਆਉਂਦਾ ਹੀ ਨਹੀਂਗਾ। ਅਸੀਂ ਕਰੀਏ ਤਾਂ ਕਰੀਏ ਕੀ? ਸਾਡੇ ਕੋਲੇ ਵੱਸ ਦੀ ਗੱਲ ਨਹੀਂ। ਸਾਡੇ ਇੱਥੇ ਜੇ ਠੇਕੇ ਲੈ ਲੈਂਦਾ, ਉਹ ਉਹ ਲੈਂਦਾ ਰੱਸਾ ਚੱਕੀ ਰੱਖਦਾ ਠੇਕੇ ਲੈ ਕੇ ਬੰਦਾ ਵੀ ਰੱਸੇ ਨਾਲ ਦੇ ਨਾਲ ਠੇਕੇ ਦੇ ਨਾਲ ਨਾਲ ਰੱਸਾ ਮਿਲਦਾ ਇੱਥੇ, ਹੋਰ ਕੋਈ ਦਿੱਕਤ ਨਹੀਂ।
ਹੂੰ
ਪਾਣੀ ਆ ਦੇਖੋ ਜੀ, ਆ ਅੱਜ ਆਇਆ ਡੇਢ ਮਹੀਨੇ ਬਾਅਦ, ਡਿੱਗੀ ਚੱਕੀ ਜਾਂਦੇ ਆ ਤਾਂ ਲਾਈ ਜਾਂਦੇ ਆ। ਡੈਮ ਛੋਟਾ ਜਿਹਾ ਭਰਿਆ ਸੀ ਤਾਂ ਕਰਕੇ ਲਾਈ ਜਾਂਦੇ ਆ। ਔਰ ਬਾਈ ਜੀ ਇੱਥੇ ਇੱਥੇ ਸਭ ਬਾਜਰਾ ਬੀਜ ਸਕਦੇ ਆ, ਔਰ ਨਰਮਾ ਤਾਂ ਗੱਲ ਹੀ ਨਹੀਂ ਗੀ, ਨਰਮਾ ਤਾਂ ਕਣਕ ਨਹੀਂ ਹੁੰਦੀ ਇੱਥੇ, ਜਾਂ ਛੋਲੇ ਬੀਜ ਲਓ ਕਿ ਬਰਾਨੀ ਖੇਤੀ ਹੁੰਦੀ ਹੈ ਤੇ ਫਸਲ ਹੈ ਨਹੀਂ ਗੀ ਬਿਲਕੁਲ ਹੀ, ਹੋਰ ਇਹ ਖੇਤੀ ਨਹੀਂ ਗੀ।
ਹੂੰ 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 ਹੂੰ
ਔਰ ਵਿਚਾਰੇ ਆ ਲੜ ਲੁੜ ਕੇ ਜਿਹੜੇ ਵੱਡੇ ਬੈਠੇ ਆ ਡੈਕਸ ਹੈ, ਪਾਣੀ ਛੁਟਾ ਲੈਂਦੇ ਆ। ਔਰ ਨਹੀਂ ਨਹੀਂ ਸਾਡੇ ਕਲੈਕਟਰ ਕਲੂਟਰ ਤਾਂ ਜੀ ਪਾਣੀ ਪੂਣੀ ਆਉਂਦਾ ਨਹੀਂ, ਜਦੋਂ ਉੱਥੇ ਲੜ ਲੁੜ ਕੇ ਥੋੜ੍ਹਾ ਬਹੁਤਾ ਪਾਣੀ ਆ ਜਾਂਦਾ ਸਾਡੇ, ਔਰ ਪਾਣੀ ਨਹੀਂ ਗਾ ਸਾਡੇ ਏਰੀਏ 'ਚ।
ਹੂੰ ਹੂੰ ਮੈਂ ਮਤਲਬ ਮਤਲਬ ਜ਼ਮੀਨ ਬਹੁਤ ਹੈਗੀ ਆ, ਜ਼ਮੀਨ ਲੋਕਾਂ ਕੋਲ ਖੁੱਲੀ ਆ, ਪਰ ਪਾਣੀ ਦੀ ਸਮੱਸਿਆ ਵਾ।
ਥੱਲੇ ਤਾਂ ਥੱਲੇ ਜ਼ਮੀਨ ਜ਼ਮੀਨ ਤਾਂ ਜੀ ਬਹੁਤ ਤਗੜੀ ਜ਼ਮੀਨ ਆ ਇੱਥੇ, ਨੌ ਨੌ ਕੁਇੰਟਲ ਨਰਮਾ ਕੱਢਦੇ ਨੇ ਜੀ ਅਸੀਂ, ਨੌ ਨੌ।
ਹੂੰ ਹੂੰ।
ਇੱਥੇ ਤਗੜੀ ਜ਼ਮੀਨ ਹੈ, ਪਾਣੀ ਨਹੀਂ ਗਾ ਜੀ ਸਾਡੇ ਏਰੀਏ।
ਮੇਨ ਹੈ ਵੀ ਜ਼ਮੀਨ ਤਾਂ ਕਰਕੇ ਅ, ਆਪਾਂ ਕਹਿ ਸਕਦੇ ਹਾਂ ਵੀ ਇੰਨੇ ਵਧੀਆ ਫਾਇਦੇ ਨਹੀਂ ਦਿੰਦੀ ਜੀ, ਕਿਉਂਕਿ ਪਾਣੀ ਚਾਹੀਦਾ, ਹਰ ਫਸਲ ਪਾਣੀ ਮੰਗਦੀ ਆ, ਪਾਣੀ ਸਹੀ ਹੋਣਾ ਚਾਹੀਦਾ।
ਪਾਣੀ ਜ ਪਾਣੀ ਜ਼ਰੂਰੀ ਹੈ ਜੀ, ਪਾਣੀ ਪਾਣੀ ਬਿਨਾਂ ਫਸਲ ਹੀ ਨਹੀਂ ਗੀ ਸਾਡੇ ਜੀ। ਆਹ ਵੇਖੋ, ਆ ਆਹ ਦੂਜਾ ਪਾਣੀ ਡੇਢ ਮਹੀਨੇ ਦੇਈ ਜਾਂਦੇ ਆ, ਕਣਕ ਵੇਖੋ।
ਹੂੰ।
ਆਹ ਤਾਂ ਡੈਮ ਇਹਨਾਂ ਦੇ ਕੋਲ ਹੈਗਾ ਨਾ, ਜਿਹਦੇ ਕੋਲ ਨਹੀਂ ਗਾ ਉਹਦੇ ਕੋਲ ਕੁਛ ਨਹੀਂ ਗਾ।
ਅੱਛਾ, ਇੱਥੇ ਰਾਜਸਥਾਨ ਦੇ ਵਿੱਚ ਡੈਮ ਜਿਹੜਾ ਤਲਾਬ ਬਣਾਉਣਾ ਜ਼ਰੂਰੀ ਹੈ, ਕਿਉਂਕਿ ਪਾਣੀ ਜਮ੍ਹਾਂ ਕਰਕੇ ਰੱਖਣਾ ਪੈਂਦਾ ਵਾ।
ਛੋਟਾ
ਜਿਹਦਾ ਜਿਹੜਾ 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 ਜ- ਜਿਹੜੇ ਜ਼ਿਮੀਂਦਾਰ ਨੇ ਤਲਾਬ ਬਣਾ ਲਿਆ, ਡੈਮ ਬਣਾ ਲਿਆ ਛੋਟਾ ਜਿਹਾ, ਪਾਣੀ ਜਮ੍ਹਾਂ ਕਰ ਲਿਆ, ਉਹਦੀ ਖੇਤੀ ਬਚੂਗੀ।
ਉਹ ਤਾਂ ਬਾਈ ਜੀ, ਉਹ ਤਾਂ ਵਾਜਿਬ ਜੀ ਬਚੂਗੀ ਉਹਦੀ ਖੇਤੀ ਵੱਧਦੀ ਜੀ। ਹੁਣ ਆਹ ਦੇਖੋ, ਇਹਨਾਂ ਕੋਲ ਸ- ਡੇਢ ਮਰਬਾ ਹੈ ਤਾਂ ਇਹਨਾਂ ਕੀ ਪਾਲੀ ਜਾਂਦੇ ਆ, ਮਰਬਾ ਹੀ ਮਸਾਂ ਪਲਦਾ ਇਹਨਾਂ ਦਾ। ਡੇਢ ਮਰਬਾ ਜ਼ਮੀਨ ਹੈ ਇਹਨਾਂ ਕੋਲ,
ਅੱਛਾ, ਡੇਢ ਮਰੱਬਾ ਜ਼ਮੀਨ ਹੈਗੀ ਆ, ਪਰ ਪਲਦਾ ਮਰੱਬਾ ਹੀ ਆ।
ਮਰਬਾ ਹੀ ਪਲਦਾ ਜੀ। ਆ ਇੰਨੇ ਜੋ ਵਿੱਚ ਹੋਰ ਤਾਂ ਛੋਲੇ ਜੀ ਛੇ ਵਿੱਘੇ ਦੇ ਪਰੇ, ਉਹ ਸਰੋਂ ਆ ਇੱਕ ਪਾਣੀ ਤੇ, ਹੋਰ ਨਹੀਂ ਗਾ ਇੱਥੇ ਕੋਈ।
ਹੂੰ ਹੂੰ। ਪੰਜਾਬ ਵਾਲੇ ਪਾਣੀ ਦੇ ਨਜ਼ਾਰੇ ਹਨਾ, ਉਹਨਾਂ ਕੋਲ ਬਹੁਤ ਜ਼ਿਆਦਾ।
ਉਧਰ ਤਾਂ ਭਾਜੀ ਮੋਟਰਾਂ ਵੀ ਹੈ, ਪਾਣੀ ਵੀ ਹੈ ਉਹਨਾਂ ਕੋਲੇ, ਸਰਕਾਰ ਵੀ ਹੈ ਜੀ ਉਹਨਾਂ ਦੇ ਕੋਲੇ, ਸਭ ਕੁਛ ਹੈ ਉੱਧਰ।
ਹੂੰ ਹੂੰ।
ਮਤਲਬ ਪਾਣੀ ਦੀ ਕਦਰ ਕਰਨੀ ਚਾਹੀਦੀ ਹੈ ਪੰਜਾਬ ਵਾਲੇ। ਕਈ ਆਪਾਂ ਦੇਖਦੇ ਆ ਵੀ ਪਾਣੀ ਛੱਡੀ ਰੱਖਦੇ, ਨਹਾਉਣ ਲੱਗਿਆ ਦੋ ਦੋ ਘੰਟੇ ਮੋਟਰਾਂ ਚੱਲੀ ਜਾਂਦੀਆਂ, ਟ- ਟੈਂਕੀਆਂ ਓਵਰਫਲੋ ਹੋਈ ਜਾਂਦੀਆਂ ਪਾਣੀ ਦੀਆਂ ਹਨਾ।
ਬਿਲਕੁਲ ਵੀ ਪਾਣੀ ਨਾ ਨਾ ਨਾ, ਪਾਣੀ ਦਾ ਜੀ ਪਾਣੀ ਪਾਣੀ ਦਾ ਬਹੁਤ ਜੀ। ਹਾਂ, ਨਹੀਂ ਨਹੀਂ, ਪਾਣੀ ਰਾਜਸਥਾਨ 'ਚ ਪੁੱਛੋ ਜੀ ਪਾਣੀ, ਜਿਹਨੂੰ ਜਿਹਨੂੰ ਧਿਆਨ ਮਾਰਦਾ ਉਹਨੂੰ ਪੁੱਛੋ ਪਾਣੀ ਦੀ ਕੀਮਤ ਕੀ ਹੈ।
ਰਾਜਸਥਾਨ ਵਾਲਿਆਂ ਨੂੰ ਪੁੱਛੋ ਪਾਣੀ ਦੀ ਕੀਮਤ ਕੀ ਹੈ।
ਜਿਹੜਾ ਪਾਣੀ ਡੋਲੀ ਜਾਂਦਾ ਉਹਨੂੰ ਕੋਈ ਪਤਾ ਨਹੀਂ ਵੀ ਪਾਣੀ, ਉਹ ਜਿਹੜੇ ਡੋਲੀ ਜਾਂਦੇ ਆ, ਫਾਲਤੂ ਕਰੀ ਜਾਂਦੇ ਉਹਨਾਂ ਨੂੰ। ਇੱਥੇ ਪਾਣੀ ਆ ਕੇ ਪੁੱਛੋ ਪਾਣੀ ਹੈ ਕੀ।
ਹੂੰ ਹੂੰ
ਇਹ ਤੇ ਪਾਣੀ ਸੁਰਗ ਹੈ, ਨਰਕ ਨਹੀਂ, ਸੁਰਗ ਹੈ ਇੱਥੇ ਪਾਣੀ। ਉੱਥੇ ਨਰਕ ਬਣਾਈ ਖੜੇ ਪਾਣੀ ਨੂੰ।
ਹੂੰ ਮਤਲਬ ਪਾਣੀ ਦੀ ਕਦਰ ਨਹੀਂ ਕਰ ਰਹੇ ਕਈ ਲੋਕ ਹਨਾ।
ਨਹੀਂ ਨਹੀਂ, ਬਿਲ- ਬਿਲਕੁਲ ਨਹੀਂ ਕਦਰ ਕਰਦੇ ਜੀ, ਬਿਲਕੁਲ। ਪਾਣੀ ਦਾ ਕੋਈ ਕੋਈ ਮਹੱਤਵ ਹੀ ਨਹੀਂ ਸਮਝਦੇ ਲੋਕ, ਪਾਣੀ ਨੂੰ ਤਾਂ ਕੋਈ ਸਮਝਦੇ ਨਹੀਂ ਜੀ।
ਹੂੰ ਹੂੰ। ਮਤਲਬ ਜੇ ਆਪਾਂ ਦੇਖਿਆ ਜਾਵੇ ਤਾਂ ਪਾਣੀ ਪੈਟਰੋਲ ਨੂੰ ਵੀ ਵੱਧ ਕੀਮਤੀ ਹੈ, ਕਿਉਂਕਿ ਸਾਡੀਆਂ ਜ਼ਮੀਨਾਂ ਸਿੰਜਦਾ, ਸਾਡੀ ਅੰਨ ਪੈਦਾ ਕਰਦਾ ਤੇ ਸਾਡੀਆਂ ਨਸਲਾਂ ਬਚਾਉਂਦਾ। ਜੇ ਪਾਣੀ ਨਹੀਂ ਆ ਤਾਂ ਧਰਤੀ ਬੰਜਰ ਆ ਤੇ ਬੰਜਰ ਚੋਂ ਕੀ ਨਿਕਲੂਗਾ ਹਨਾ।
ਕੁਛ ਨਹੀਂ ਨਿਕਲਦਾ ਜੀ। ਤੇ ਛੋਲੇ ਬੀਜ ਲੈਂਦੇ ਆ, ਇੱਕ ਇੱਕ ਪਾਣੀ ਤੇ ਹੁੰਦੇ ਆ। ਜੋ ਵੇਖ ਲਓ, ਇੱਕ ਪਾਣੀ ਤੇ ਹੋਣੇ ਆ, ਹੁਣ ਪਾਣੀ ਹੈ ਨੀਗਾ।
ਹੂੰ ਤੇ ਫਿਰ ਇੱਥੇ ਰੇਹਾਂ ਸਪਰੇਵਾਂ ਵੀ ਪੰਜਾਬ ਵਾਂਗ ਕਰਦੇ ਜਾਂ ਘੱਟ ਕਰਦੇ ਆ?
ਨਾ ਨਾ, ਪਾਣੀ ਨਹੀਂ ਹੋਊਗਾ ਜੇ ਸਪਰੇਅ ਕਰਾਂਗੇ ਕਿੱਥੇ?
ਹੂੰ
ਪਾਣੀ ਹੋਊਗਾ ਨਹੀਂ, ਸਪਰੇਅ ਕਰਾਂਗੇ ਕਿੱਥੇ?
ਹੂੰ ਅੱਛਾ, ਸਪਰੇਹਾਂ ਮਤਲਬ ਜਦੋਂ ਕਣਕ ਆਪਾਂ ਬੀਜੀ ਆ ਤਾਂ ਫਿਰ ਕਿੰਨੀ ਕੁ ਵਾਰੀ ਖ- ਖਾਦ ਰੇਹ ਕਿੰਨੀ ਵਾਰ ਪਾਉਂਦੇ ਸਪਰੇਅ?
ਇਹ ਇਹ ਇੱਕ ਵਾਰੀ ਪ- ਪਹਿਲਾਂ ਖਾਤਾਂ ਪਾਤੀ ਤਾਂ ਹੁਣ ਇੱਕ ਪਾਣੀ ਦੀ ਪਾਈ, ਹੁਣ ਨਹੀਂ ਪਾਉਂਦੇ ਖਾਦ, ਬਸ ਹੁਣ ਤਾਂ ਪਕਾਵਾਂਗੇ ਇਹਨੂੰ ਬਸ।
ਕਿੰਨੀ ਵਾਰ ਪਾਉਂਦੇ, ਕਿੰਨੀਆਂ ਬੋਰੀਆਂ ਪਾਉਂਦੇ ਕਿੱਲੇ ਦੀਆਂ, ਏਕੜ ਦੇ?
ਕਿੱਲੇ ਦੀ ਜੇ ਇੱਕ ਕਿੱਲੇ ਜੇ ਦ- ਦੋ ਵਾਰੀ ਯੂਰੀਆ ਪਾ ਦੇਈਦੀ ਅੱਧੀ ਅੱਧੀ ਬੋਰੀ ਦਾ, ਅੱਧਾ ਬੋਰੀ ਡੀਏਪੀ ਪਾ ਦੇਈਦੀ ਬਸ, ਹੋਰ ਨਹੀਂ ਪਾਉਂਦੇ ਕਿਉਂ ਖਾਦ।
ਬਸ। ਕਿੰਨੇ ਪਾਣੀ ਪਾਣੀ ਕਿੰਨੇ ਕੁ ਮਿਲਦੇ ਇਹਨੂੰ?
ਪਾਣੀ ਜੀ ਹੁਣ ਦੇਖੋ, ਹੁਣ ਅਗਲੇ ਮਹੀਨੇ ਤਾਂ ਪੱਕਣ ਤੇ ਆ ਜਾਊਗੀ, ਤਿੰਨ ਪਾਣੀ ਮਿਲਣੇ ਆ ਕਣਕ ਨੂੰ।
ਹੂੰ
ਪਾਣੀ ਹੈ ਹੀ ਨਹੀਂ ਗਾ ਇੱਥੇ ਕਣਕ ਵਾਸਤੇ। ਆ ਡੈਮ 'ਚ ਇਕੱਠਾ ਕਰ ਕੁਰ ਕੇ ਤੇ ਟਾਈਮ ਸਾਰ ਲਈਦਾ, ਔਰ ਥੱਲੇ ਦਾ ਐਨ ਕੋੜਾ ਪਾਣੀ ਜ਼ਹਿਰ ਵਰਗਾ ਜੀ ਥੱਲੇ, ਸਭ ਜ਼ਹਿਰ ਵਰਗਾ।
ਅੱਛਾ, ਮੰਡ ਦਾ ਜਿਹੜਾ ਪਾਣੀ ਆ ਉਹ ਸਹੀ ਨਹੀਂ ਆ, ਉਹ ਫਸਲਾਂ ਨੂੰ ਨਹੀਂ ਸਹੀ ਲੱਗਦਾ।
ਉਹ ਪਾਣੀ ਹੋਵੇ ਤਾਂ ਬੰਦਾ ਕੋਈ ਟਾਈਮ ਕਰਕੇ ਜ਼ਮੀਨ ਤੇ ਪੈਸਾ ਪੂਸਾ ਚੱਕ ਕੇ ਤਾਂ ਟਿਊਬਵੈੱਲ ਲਾ ਲੇ, ਪਰ ਹੈ ਹੀ ਨਹੀਂ ਥੱਲੇ ਪਾਣੀ।
ਹੂੰ ਤੇ ਟਿਊਬਵੈੱਲ ਲਾਉਣ ਦਾ ਖਰਚਾ ਕਿੰਨਾ ਕੁ ਇੱਥੇ?
ਨਾ। ਟਿਊਬਵੈੱਲ ਲਾਉਣ ਦਾ ਖਰਚਾ ਪੈ ਜਾਂਦਾ ਜੀ, ਮੰਨ ਕੇ ਚੱਲੋ ਵੀ ਦੋ ਇੰਚੀ ਲਾਉਂਦੇ ਹਾਂ ਤਾਂ ਸੱਤਰ ਪਝੱਤਰ ਹਜ਼ਾਰ ਰੁਪਇਆ ਖਰਚਾ ਪੈ ਜਾਂਦਾ ਦੋ ਇੰਚੀ 'ਚ।
ਅੱਛਾ, ਦੋ ਇੰਚੀ ਚ, ਠੀਕ।
ਹਾਂਜੀ, ਮੋਟਰ ਮਾਟਰ ਲਾ ਕੇ ਦੋ ਇੰਚੀ ਦਾ ਸੱਤਰ ਪਝੱਤਰ ਹਜ਼ਾਰ ਰੁਪਇਆ ਖਰਚਾ ਪਿਆ।
ਹੂੰ ਕਰਨ ਕਰਨ ਦਾ ਹੀ।
ਹਾਂਜੀ, ਬਿਲਕੁਲ ਬਿਲਕੁਲ, ਚਾਲੂ ਕਰਨ
ਤੇ ਜਿਹੜੇ ਮੋ- ਜਿਹੜੇ ਉੱਪਰ ਮੋਟਰਾਂ ਮੋਟਰਾਂ ਪਾਉਣੀਆਂ ਉਹ ਅਲੱਗ?
ਸਾਰਾ ਕੁਛ, ਸਾਰਾ ਕੁਛ ਵਿੱਚ ਜੀ।
ਅੱਛਾ, ਦੋ ਇੰਚ।
ਦੋ ਇੰਚੀ ਮੋਟਰ ਵਾਸਤੇ, ਦੋ ਇੰਚੀ ਦਾ ਪਾਣੀ ਡੇਢ ਇੰਚੀ ਖੜਦੀ ਹੈ ਫਰੈਸ਼ਰ ਦਾ, ਤਾਂ ਦੋ ਇੰਚੀ ਦਾ ਮੀਡੀਅਮ ਪਾਣੀ।
ਨਹੀਂ, ਜਿਹੜਾ ਪੰਜਾਬ 'ਚ ਵੱਡੇ ਲੱਗੇ ਆ ਉਹ
ਉਹ ਤਾਂ ਜੀ ਉਹਨਾਂ ਦੇ ਸੁਰਗ ਹੈ ਜੀ, ਪੂਰੇ ਸੁਰਗ, ਉੱਧਰ ਪਾਣੀ ਚੰਗੇ ਆ।
ਹੂੰ ਜਿਹੜਾ ਬਾਰਾਂ ਬਾਰਾਂ ਦੀਆਂ ਮੋਟਰਾਂ ਵਾ।
ਉਹਨਾਂ ਨੂੰ ਮਿਹਨਤਵਾੜੀ ਹੈ, ਉਹ ਪਾਣੀ ਦੇਵੇ ਤਾਂ ਬਹੁਤ ਵਧੀਆ ਗੱਲ ਉਹਨਾਂ ਨੂੰ।
ਅੱਛਾ, ਪੰਜਾਬ ਪਾਣੀ ਨੂੰ।
ਉਵੇਂ ਵਿਚਾਰੇ ਭਰਾ ਆ ਸਾਡੇ ਨਾਲ ਖੜੇ ਰਹੇ, ਪਰ ਉਵੇਂ ਸਾਨੂੰ ਪਾਣੀ ਥੋੜ੍ਹਾ ਦੇ ਦੇਵੇ ਤਾਂ ਸਾਨੂੰ ਸੌਖਾ ਹੋ ਜਾਂਦਾ, ਹੋਰ ਸਾਨੂੰ ਤਾਂ ਕੀ ਹੈ।
ਹੂੰ ਹੂੰ
ਉਹਨਾਂ ਕੋਲ ਤਾਂ ਮੋਟਰਾਂ ਵੀ ਸੁਵਿਧਾ ਹੋਵੇ ਨਾ, ਸਾਧਨ ਹੋਣਾ ਜ਼ਰੂਰੀ ਹੈ ਜੀ ਅੱਜ ਦੇ ਟਾਈਮ।
ਹੂੰ
ਸਾਧਨ ਨਹੀਂ ਹੈ ਨਾ ਤਾਂ ਔਖਾ ਹੈ ਕੰਮ।
ਹੂੰ ਮਤਲਬ ਪੰਜਾਬ ਵਾਲਿਆਂ ਕੋਲ ਵੀ ਪਾਣੀ ਦੀ ਕੀਮਤ ਕਹਿੰਦੇ ਬਹੁਤ ਜ਼ਿਆਦਾ ਵਾ। ਕਈ ਵਾਰ ਪਾਣੀ ਆ ਜਾਂਦਾ, ਫਸਲਾਂ ਹੀ ਮਰ ਜਾਂਦੀਆਂ। ਪਿਛਲੇ ਹੜ੍ਹ ਆ ਗਏ ਸੀ, ਸਾਰੀਆਂ ਫਸਲਾਂ ਹੀ ਤਬਾਹ ਹੋ ਗਈਆਂ।
ਉਹ ਹੜ੍ਹ ਉਹ ਤਾਂ ਜੀ ਬਹੁਤ ਮਾੜਾ ਹੋਇਆ ਉਹਦੇ ਨਾਲ।
ਤਾਂ ਕਈ ਵਾਰ ਇੱਦਾਂ ਹੁੰਦਾ ਵੀ ਪਾਣੀ ਹੈਗਾ ਹੀ ਨਹੀਂ ਹਨਾ।
ਉਹ ਉਹ ਜਿਹਾ ਤਾਂ ਰੱਬ ਕਿਹਦੇ ਨਾਲ ਨਾ ਕਰੇ। ਉਹ ਤਾਂ ਹੜ੍ਹ ਆ ਗਿਆ, ਉਹ ਤਾਂ ਮਾੜੀ ਗੱਲ ਹੋਈ ਯਾਰ। ਉਹ ਵਿਚਾਰੇ ਸਾਰੇ ਇੱਕੋ ਜਿਹੇ ਨਹੀਂ, ਬਹੁਤ ਵਧੀਆ ਵਿਚਾਰੇ ਪੰਜਾਬ ਸਰਦਾਰ ਬੰਦਾ ਬਹੁਤ ਵਧੀਆ ਬੰਦੇ ਹੁੰਦੇ ਆ ਜੀ।
ਹੂੰ
ਉਵੇਂ ਤਾਂ ਪੰਜਾਬੀ ਬੰਦਾ ਬਹੁਤ ਵਧੀਆ ਹੁੰਦਾ, ਦਿਲੋਂ ਸਾਫ਼ ਹੁੰਦਾ, ਗੁੱਸਾ ਨਹੀਂ ਕਰਦਾ, ਬੰਦਾ ਵਧੀਆ ਹੁੰਦੇ ਆ।
ਹੂੰ
ਔਰ ਪਾਣੀ ਪੂਣੀ ਵਿਚਾਰਿਆਂ ਨੇ ਦਿੱਤਾ ਜਿੰਨਾ ਕੁ ਵੀ ਸਰਦਾ, ਪਰ ਹੁਣ ਪਾਣੀ ਜਿਹੜਾ ਪਿੱਛੇ ਉਹ ਨਹਿਰਾਂ ਨੂਰਾਂ ਬਣਦੀ ਤਾਂ ਕਰਕੇ ਪਾਣੀ ਦੀ ਕਮੀ ਹੈ ਜੀ ਸਾਡੇ।
ਹੂੰ ਪਾਣੀ ਕਮੀ ਆ ਰਹੀ ਆ। ਸੋ ਇਹ ਬਾਈ ਨਾਲ ਗੱਲਬਾਤ ਹੋਈ ਆ। ਇਹ ਬਾਈ ਹੁਣਾਂ ਨੇ ਕਣਕ ਬੀਜੀ ਆ ਤੇ ਇੱਧਰ ਜੌਂ ਆ, ਇਹ ਜੌਂ ਆ, ਜੌਂ ਵੀ ਪੱਕਣ ਤੇ ਆ ਗਏ ਆ। ਕਹਿੰਦੇ ਵੀ ਇੱਕ ਪਾਣੀ ਮਿਲਿਆ ਵਾ ਤੇ ਇੱਕ ਪਾਣੀ ਤੋਂ ਬਾਅਦ ਇਹ ਜੌਂ ਹੁਣ ਵੇਖੋ ਇਹਦੇ ਸਿੱਟੇ ਨਿਕਲ ਰਹੇ ਆ ਤੇ ਕਣਕ ਨੂੰ ਕਹਿੰਦੇ ਦੂਜਾ ਪਾਣੀ ਲਾਉਣ ਲੱਗਿਆ। ਤਿੰਨ ਪਾਣੀ ਕਹਿੰਦੇ ਮਸਾਂ ਮਿਲਣੇ ਆ ਤੇ ਪਹਿਲਾਂ ਪੱਕਣੀ। ਵੈਸੇ ਜਿਹੜੀ ਅ, ਕਣਕ ਆ ਵਧੀਆ ਵਾ, ਫਸਲ ਵਧੀਆ ਵਾ ਤੇ ਤੁਸੀਂ ਦੇਖ ਸਕਦੇ ਹੋ ਅ, ਪਾਣੀ ਦੀ ਕਮੀ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਰਾਜਸਥਾਨ 'ਚ ਖੇਤੀ ਦੀ। ਤਾਂ ਮੈਂ ਇੱਕ ਗੱਲ ਜਿਹੜੀ ਵੀਰ ਨੇ ਕਹੀ ਆ ਵੀ ਪਾਣੀ ਦੀ ਕਦਰ ਬੜੀ ਜ਼ਰੂਰੀ ਆ। ਆਪਾਂ ਪਾਣੀ ਦੀ ਅਗਰ ਕਦਰ ਨਹੀਂ ਕਰਦੇ ਤਾਂ ਉਹ ਮਾੜੀ ਗੱਲ ਹੈ, ਕਿਉਂਕਿ ਰਾਜਸਥਾਨ ਵਾਲੇ ਵੀਰਾਂ ਨੂੰ ਪੁੱਛੋ ਜਿਹੜੇ ਖੇਤੀ ਕਰਦੇ ਆ ਵੀ ਪਾਣੀ ਦੀ ਕੀਮਤ ਕਿੰਨੀ ਆ। ਸੋ ਮੈਂ ਤਾਂ ਇੱਕ ਵਾਰ ਗੱਲ ਹੀ ਕਹੂੰਗਾ ਪੰਜਾਬੀ ਆਪਣੇ ਭਰਾਵਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਕਿ ਪਾਣੀ ਬਿਨਾਂ ਮਤਲਬ ਨਾ ਖਰਾਬ ਕਰਿਆ ਕਰੋ। ਕਈ ਵਾਰ ਆਪਾਂ ਬਿਨਾਂ ਮਤਲਬ ਮੋਟਰਾਂ ਜਿਹੜੀਆਂ ਟੈਂਕੀਆਂ ਓਵਰਫਲੋ ਹੁੰਦੀਆਂ ਰਹਿੰਦੀਆਂ ਘੰਟਾ ਘੰਟਾ, ਜਾਂ ਘਰਾਂ 'ਚ ਵੀ ਪਾਣੀ ਛੱਡ ਛੱਡਦੇ ਆ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਪਾਣੀ ਨੂੰ ਬਚਾ ਕੇ ਰੱਖਣਾ ਬੜਾ ਜ਼ਰੂਰੀ ਆ। ਕਿਉਂਕਿ ਜੇ ਮੈਂ ਦੇਖ ਰਿਹਾ ਤੇ ਪਾਣੀ ਲਈ ਮਾਰਾਮਾਰੀ ਹੋਣੀ ਆ ਆਉਣ ਵਾਲੇ ਸਮੇਂ 'ਚ, ਪਾਣੀ ਇੱਕ ਵੱਡੀ ਬਹਿਸ ਦਾ ਵਿਸ਼ਾ ਹੋਣਾ ਤੇ ਪਾਣੀ ਤੋਂ ਬਿਨਾਂ ਖੇਤੀ ਬਿਲਕੁਲ ਨਹੀਂ ਹੋ ਸਕਦੀ ਤੇ ਜ਼ਿੰਦਗੀ ਵੀ ਜਿਹੜੀ ਆ ਉਹ ਪੋਸੀਬਲ ਨਹੀਂ ਹੈਗੀ ਪਾਣੀ ਤੋਂ ਬਿਨਾਂ। ਸੋ ਬਾਕੀ ਤੁਸੀਂ ਗੱਲਬਾਤ ਸੁਣੀ ਆ, ਤੁਹਾਨੂੰ ਕਿੱਦਾਂ ਲੱਗੀ? ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟਾਂ ਰਾਹੀਂ ਸਾਡੇ ਤੱਕ ਭੇਜ ਸਕਦੇ ਹੋ। ਧੰਨਵਾਦ।